ਬੀਡੀਪੀਓ ਦਫ਼ਤਰ Fazilka 'ਚ ਪਿਛਲੇ ਕਾਫੀ ਸਮੇਂ ਤੋਂ ਬੀਡੀਪੀਓ ਦੀ ਪੱਕੀ ਤਾਇਨਾਤੀ ਨਾ ਹੋਣ ਕਾਰਨ ਦਫ਼ਤਰ ਦੀ ਕੁਰਸੀ ਖਾਲੀ ਪਈ ਹੈ। ਜਾਣਕਾਰੀ ਅਨੁਸਾਰ ਕਾਫੀ ਸਮੇਂ ਪਹਿਲਾਂ ਬੀਡੀਪੀਓ Fazilka ਦੀ ਬਦਲੀ ਹੋਣ ਤੋਂ ਬਾਅਦ ਨਵੇਂ ਬੀਡੀਪੀਓ ਨੂੰ ਵਾਧੂ ਚਾਰਜ ਦਿੱਤਾ ਗਿਆ ਸੀ, ਜਿਸ ਦੇ ਚਲਦਿਆਂ ਇੱਥੇ ਅਕਸਰ ਬੀਡੀਪੀਓ ਦੀ ਕੁਰਸੀ ਖਾਲੀ ਨਜ਼ਰ ਆਉਂਦੀ ਹੈ, ਜਿਸ ਕਾਰਨ ਇੱਥੇ ਆਪਣੇ ਕੰਮ ਲਈ ਆਉਣ ਵਾਲੇ ਲੋਕਾਂ ਤੋਂ ਇਲਾਵਾ ਪੰਚਾਇਤੀ ਨੁਮਾਇੰਦੇ ਵੀ ਨਿਰਾਸ਼ ਹੋ ਕੇ ਵਾਪਸ ਪਰਤਣ ਲਈ ਮਜਬੂਰ ਹੋ ਰਹੇ ਹਨ।
ਵੀਡੀਓ ਸਾਹਿਬ ਆਂਦੇ ਹੈ ਨਹੀਂ ਇੱਥੇ। ਸਾਨੂੰ ਤਾਂ ਹੋ ਗਿਆ ਡੇਢ ਮਹੀਨਾ, 2 ਮਹੀਨੇ ਆਂਦਿਆਂ ਨੂੰ, ਸਾਨੂੰ ਤਾਂ ਮਿਲੇ ਨਹੀਂ ਕਦੀ ਵੀ। ਇੱਥੇ ਆਨੇ ਆਂਦੇ ਹੁੰਦੇ ਹੀ ਨਹੀਂ ਇੱਥੇ ਵੀਡੀਓ ਸਾਹਿਬ। ਨਹੀਂ, ਉਸ ਤੋਂ ਪਹਿਲੇ ਵੀ ਨਹੀਂ ਮਿਲੇ। ਕਿੰਨੇ ਹੈਗੇ ਇਹ ਲੱਗਦਾ ਲਗਭਗ 2 ਮਹੀਨੇ ਹੋ ਗਏ। ਹਾਂ, ਵੀਡੀਓ ਨਹੀਂ ਆਇਆ। ਪੰਚਾਇਤ ਅਫਸਰ ਵੀ ਜਾਂਦਾ ਰਹਿੰਦਾ, ਉਹ ਵੀ ਪੰਚਾਇਤ ਅਫਸਰ ਹੁਣ ਬੈਠਾ ਹੈ, ਮਿਲਾ ਇੱਕ ਦੋ ਵਾਰੀ, ਅੱਗੇ ਨਹੀਂ ਮਿਲਾ। ਕਾਫੀ ਲੋਕ ਆਉਂਦੇ ਆ, ਖੱਜਲ ਖੁਆਰ ਹੋ ਤੇ ਸਾਰੇ ਵਾਪਸ ਚਲੇ ਜਾਂਦੇ ਆ ਜੀ। ਇੱਥੇ ਲੋਕਾਂ ਨੂੰ ਬਹੁਤ ਪਰੇਸ਼ਾਨੀ ਹੈਗੀ ਹੈ ਜੀ, ਬਹੁਤ ਸਮੱਸਿਆ ਹੋਈਆਂ ਇਹਨਾਂ ਨੂੰ, ਕਿਸੇ ਦਾ ਹੱਲ ਨਹੀਂ ਹੋ ਰਿਹਾ। ਇਹ ਸਾਰੀ ਸਰਕਾਰ ਦੀ ਮਿਲੀ ਭੁਗਤ ਹੈਗੀ ਹੈ ਜੀ। ਜੋ ਕੰਮ ਹੈਗਾ ਸਰਕਾਰ ਦੇ ਅੰਡਰ ਹੈਗਾ, ਸਰਕਾਰ ਚਾਹੁੰਦੀ ਹੈ ਤੇ ਕਰਾਉਂਦੀ ਹੈ, ਨਹੀਂ ਕਰਾਉਂਦੀ ਤੇ ਨਹੀਂ ਕਰਾਉਂਦੀ ਸਰਕਾਰ। ਆਮ ਲੋਕਾਂ ਦਾ ਕੋਈ ਕੰਮ ਨਹੀਂ ਹੋ ਰਿਹਾ, ਜਰਾ ਨਹੀਂ ਹੋ ਰਿਹਾ। ਉਹ ਕਹਿੰਦੇ ਨੇ ਕਦੀ ਸੈਕਟਰੀ ਨੂੰ ਮਿਲੋ, ਕਦੀ ਪ੍ਰਬੰਧਕ ਕਮੇਟੀ ਨੂੰ ਮਿਲੋ ਜਾਂ ਤੇ ਉਹ ਹੈਗਾ, ਉਹ ਕੋਈ ਕੰਮ ਨਹੀਂ ਕਰਦੇ ਸਾਨੂੰ।
ਪ੍ਰਬੰਧਕ ਨਾਲ ਨਹੀਂ ਗੱਲ ਹੋਈ ਤੁਹਾਡੀ?
ਉਹਦੇ ਨਾਲ ਹੋਈ ਹੈ, ਉਹ ਕਹਿੰਦੇ ਹੈਗਾ ਸੈਕਟਰੀ ਨੂੰ ਮਿਲੋ, ਸੈਕਟਰੀ ਨੂੰ ਮਿਲੇ, ਉਹਨੇ ਨੰਬਰ ਆਦਾ ਦੇ ਛੱਡਿਆ ਤੇ ਬਸ, ਹੋਰ ਕੋਈ ਹੱਲ ਨਹੀਂ ਹੋਇਆ। ਪ੍ਰਸ਼ਾਸਨ ਨੂੰ ਚਾਹੀਦਾ ਹੈਗਾ ਇਹਨਾਂ ਨੂੰ ਨੌਕਰੀ ਤੋਂ ਹਟਾਇਆ ਜਾਵੇ ਤੇ ਨਵੇਂ ਅਫਸਰ ਸਾਰੇ ਰੱਖੇ ਜਾਣ। ਇਹ ਤੇ ਵੀਡੀਓ ਵੀ ਨਵਾਂ ਆਉਣਾ ਚਾਹੀਦਾ, ਉਹਨੂੰ ਸਸਪੈਂਡ ਕਰਨਾ ਚਾਹੀਦਾ ਹੈਗਾ, ਨਵਾਂ ਵੀਡੀਓ ਸਾਹਿਬ ਆਉਣੇ ਚਾਹੀਦੇ ਹੈ। ਪੱਕਾ ਵੀਡੀਓ ਇੱਥੇ ਹੋਣਾ ਚਾਹੀਦਾ, ਲੋਕਾਂ ਦੀ ਸਮੱਸਿਆ ਦਾ ਹੱਲ ਕਰੇ, ਸਾਰਾ ਕੰਮ ਉਹਦੇ ਤੇ ਹੈਗਾ ਦਾ ਡਿਪੈਂਡ। ਹਾਂ, ਸਰਪੰਚ ਵੀ ਕਾਫੀ ਹਟੇ ਜਾਂਦੇ ਆ ਤੇ ਬਹੁਤ ਪਰੇਸ਼ਾਨ ਹੈਗੇ ਆ ਜੀ। ਸਾਰੇ ਪਿੰਡ ਪੱਕੂ ਸ਼ਾਹ ਦਾ ਛੱਪੜ ਦਾ ਬਹੁਤ ਗੰਦ ਜ਼ਿਆਦਾ ਹੈਗਾ ਇਹਦਾ, ਬਹੁਤ ਜ਼ਿਆਦਾ ਗੰਦ ਬਚਾ ਪਿਆ ਉੱਥੇ। ਪਾਣੀ ਦੀ ਸਮੱਸਿਆ, ਸਾਡੇ ਖੇਤ ਨੂੰ ਹਰੇਕ ਪਾਸੇ ਪਾਣੀ ਪੈਂਦਾ ਹੈ ਇਹਦਾ। ਅਸਾਂ ਪਹਿਲਾਂ ਡੀਸੀ ਮੈਡਮ ਕੋਲ ਵੀ ਦਰਖਾਸਤਾਂ ਦੇ ਚੁੱਕੇ ਹਾਂ ਤੇ ਥੱਲੇ ਵੀ ਆ ਤੇ ਡੀਸੀ ਨੂੰ ਮਿਲ ਚੁੱਕੇ ਹਾਂ ਤੇ ਏਡੀਸੀ ਨੂੰ, ਫਿਰ ਉਸ ਵੀਡੀਓ ਸਾਹਿਬ ਨੂੰ ਵੀ ਕੋਈ ਸਾਡੀ ਸੁਣਾਈ ਨਹੀਂ ਹੋ ਗਈ। ਘੱਟ ਤੋਂ ਘੱਟ 3 ਸਾਲ ਹੋ ਗਏ ਆ, 3 ਸਾਲਾਂ ਦੇ ਵਿੱਚ ਸਾਡੀ ਕੋਈ ਨਹੀਂ ਸੁਣਾਈ ਹੋ ਰਹੀ। ਅਸਾਂ ਪਰੇਸ਼ਾਨ ਹੋ ਚੁੱਕੇ ਹਾਂ ਤੇ ਉੱਥੇ ਪਿੰਡ ਦਾ ਨਾ ਕੋਈ ਵਿਕਾਸ ਹੁੰਦਾ ਪਿਆ, ਨਾ ਕੁਝ ਹੈਗਾ ਦਾ। ਕਿੰਨੀਆਂ ਗ੍ਰਾਂਟਾਂ ਆਈਆਂ, ਘੱਟ ਤੋਂ ਘੱਟ ਵੀ ਉੱਥੇ 2 ਕਰੋੜ ਰੁਪਈਆ ਆਇਆ ਪਿਆ ਛੱਪੜ ਦਾ, ਜਿਹਦੇ ਵਿੱਚ ਇਹ ਸਾਰੇ ਪੈਸੇ ਸਰਪੰਚ ਖਾ ਗਿਆ, ਵੀਡੀਓ ਖਾ ਗਿਆ, ਸੈਕਟਰੀ ਖਾ ਗਿਆ। ਇਹ ਤਰ੍ਹਾਂ ਰਲ ਮਿਲ ਕੇ ਸਾਰੇ ਪਰ ਖਾਧੀ ਜਾਂਦੇ ਆ ਪੈਸੇ। ਵੀਡੀਓ ਨੂੰ ਤਾਂ ਕਾਫੀ ਜ਼ਿਆਦਾ 3 ਸਾਲਾਂ ਤੋਂ ਆ ਰਹੇ ਹਾਂ, ਵੀਡੀਓ ਨੂੰ ਮਿਲਦੇ ਰਹੇ ਹਾਂ, ਚਾਰ ਵੀਡੀਓ ਬਦਲ ਗਏ ਨੇ ਤੇ ਚਾਰਾਂ ਨੂੰ ਹਰੇਕ ਵਾਰੀ ਮਿਲਨੇ ਆ ਤੇ ਕੋਈ ਹੱਲ ਨਹੀਂ ਹੁੰਦਾ। ਉਹ ਉੱਤੋਂ ਉਹਨਾਂ ਨੂੰ ਸਾਹਮਣੇ ਦਾ ਜਾਂ ਕਿਸੇ ਮੰਤਰੀ ਦਾ ਉੱਤੋਂ ਫੋਨ ਆਉਂਦਾ ਤਾਂ ਤੇ ਉਹ ਕਰਵਾ ਦਿੰਦੇ ਆ ਤੇ ਅਸਾਂ ਮਿਲਨੇ ਆ ਤੇ ਸਾਡੀ ਕੋਈ ਗੱਲਬਾਤ ਸੁਣਦਾ ਹੀ ਨਹੀਂ, ਸਾਡੀ ਕੋਈ ਸੁਣਾਈ ਨਹੀਂ ਹੁੰਦੀ। ਉਹ ਤੋਂ ਬਾਅਦ ਅਸਾਂ ਘੱਟੋ ਘੱਟ ਪੰਜਾਂ ਸੱਤਾਂ ਵਾਰੀ ਆ ਚੁੱਕੇ ਆ। ਹੁਣ ਕਿਹੜਾ ਨਵਾਂ ਵੀਡੀਓ ਆਇਆ, ਸਾਨੂੰ ਕੋਈ ਨਹੀਂ ਮਿਲਾ, ਵੀਡੀਓ ਨਹੀਂ ਮਿਲਾ। ਇਹ ਤੇ ਕਿੰਨੀਆਂ ਵਾਰੀ ਆਨੇ ਆ, ਛੁੱਟੀ ਤੇ ਹੁੰਦਾ ਤਾਂ ਕਹਿੰਦੇ ਛੁੱਟੀ ਤੇ ਹੈਗਾ ਤੇ ਹੈ ਹੀ ਨਹੀਂ। ਜਾਂ ਅਗਾਂਹ ਜਲਾਲਾਬਾਦ ਗਿਆ ਹੋਇਆ, ਹੋਰ ਕੋਈ ਪਾਸੇ ਗਿਆ ਹੋਇਆ, ਇੱਥੇ ਸਾਨੂੰ Fazilka ਨਹੀਂ ਮਿਲਾ। ਅਸੀਂ ਮੰਗ ਕਰਨਾ ਚਾਹੁੰਦੇ ਹਾਂ ਇੱਥੇ ਵੀਡੀਓ ਸਾਹਿਬ ਲਗਾਤਾਰ ਬੈਠਣਾ ਚਾਹੀਦਾ, ਲੋਕਾਂ ਦੀ ਸਮੱਸਿਆ ਸੁਣਨੀਆਂ ਚਾਹੀਦੀਆਂ ਨੇ, ਉਹਦੀਆਂ ਕਿਹੜੀ ਪਰੇਸ਼ਾਨੀ ਹੈਗੀ ਹੈ ਉਹਨਾਂ ਦੀ ਹੱਲ ਕਰਨੀ ਚਾਹੀਦੀ ਹੈ ਜੀ, ਨਾਲ ਲੱਗਮੀ ਹੱਲ ਕੀਤੀ ਜਾਵੇ ਉਹਨਾਂ ਦੀ ਪਰੇਸ਼ਾਨੀ।